ਬਹੁਤ ਜ਼ਿਆਦਾ ਦਿੱਕਤ ਚੋਂ,
ਇੱਕ ਮਿੰਟ ਰੇਸ਼ਮੀ ਜੀ।
ਹਾਂ,
ਪਰ ਅਸੀਂ ਇਹ ਚਾਹੁੰਦੇ ਹਾਂ ਕਿ ਜਿੰਨੇ ਜੀ ਬਚ ਸਕਦੇ ਉਹਨੇ ਜੀ ਤਾਂ ਬਚਾ ਲਈ।
ਹਾਂਜੀ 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 ਹਾਂਜੀ।
ਹੁਣ ਜੇ ਪਾਣੀ ਵੱਧ ਗਿਆ ਫਿਰ ਆਪਾਂ ਕੀ ਕਰਾਂਗੇ?
ਜਾਨ ਨਾਲ
ਲੈ ਕੇ ਚੱਲਣ ਲੱਗੇ ਆਪਾਂ
ਸ਼ਾਮ
ਉੱਤੇ ਕੁਛ ਨਹੀਂ ਹੁੰਦਾ।
ਲੋਕਾਂ ਨੂੰ ਬਸ ਹੁਣ ਵੱਧ ਤੋਂ ਵੱਧ ਅੱਧਾ ਘੰਟਾ।
ਸ਼ਾਮ ਦਾ ਟਾਈਮ ਹੋ ਜਾਣਾ, ਹਨੇਰਾ ਹੋ ਜਾਣਾ, ਫਿਰ ਸਾਡੇ ਤੋਂ ਆਇਆ ਵੀ ਨਹੀਂ ਜਾਣਾ। ਜੇ ਰਾਤ ਨੂੰ ਪਾਣੀ ਵੱਧ ਗਿਆ ਫਿਰ ਕੀ ਕਰਾਂਗੇ ਆਪਾਂ? ਕੁਛ ਕਰਨ ਜੋਗੇ ਨਹੀਂ ਰਵਾਂਗੇ। ਹਜੇ ਹੁਣ ਆਪ ਆਏ ਆ ਅਸੀਂ ਚੱਲ ਕੇ, ਤੁਹਾਡੇ ਵਾਸਤੇ ਹੀ ਆਏ ਆ, ਤੁਹਾਨੂੰ ਲੈਣ ਹੀ ਆਏ ਆ।
ਠੀਕ ਆ ਸਰ।
ਆ ਜਾਓ,
ਜਾਨ ਨਾਲ ਉੱਤੇ ਕੁਛ ਨਹੀਂ ਹੁੰਦਾ, ਜਾਨ ਬਚ ਜਾਂਦੀ, ਬੰਦਾ ਸਭ ਕੁਝ ਬਣਾ ਲੈਂਦਾ ਹੈ।
ਇੱਕ ਦੋ ਜੀ ਛੱਡ ਦੋ, ਕੋਈ ਗੱਲ ਨਹੀਂ,
ਜੇ ਜਾਣਾ ਕਿਸੇ ਨੇ?
ਸਮਾਨ ਫੇਰ ਬਣ ਜਾਂਦਾ, ਕਿਤੇ ਨਹੀਂ ਜਾਂਦਾ।
ਨਹੀਂ, ਆਪਾਂ ਇੱਥੇ ਰਹਿ ਪਾਂਗੇ, ਕੋਈ ਨਹੀਂ ਇੱਥੇ।
ਦੋ ਜੀ ਰਹਿ ਜਾਓ, ਤੁਸੀਂ ਰਹਿ ਜਾਓ, ਬਜ਼ੁਰਗ ਜਿਹੜੇ ਨੇ ਨਹੀਂ ਜਾਣਾ ਨਾ ਜਾਓ, ਮਾਤਾ ਭੈਣਾਂ ਆ ਜਾਓ ਤੁਸੀਂ ਸਾਡੇ ਨਾਲ।
ਤੂੰ ਬਹਿ ਜਾ ਨਾਲ। ਤੂੰ ਬਹਿ ਜਾ। ਮੈਂ ਤੇ ਪਹੁੰਚਾ। ਹਾਂ, ਤੂੰ ਚਲਾ ਜਾ। ਤੂੰ ਚੱਲ ਜਾ।
ਨਹੀਂ, ਸਾਨੂੰ ਮਾਤਾ ਭੈਣਾਂ, ਸਾਨੂੰ ਬੀਬੀਆਂ ਚਾਹੀਦੀਆਂ ਨੇ, ਬੀਬੀਆਂ ਆਓ।
ਜਿਹੜੇ ਛੋਟੇ ਜਵਾਕ ਐ, ਧੀਆਂ ਭੈਣਾਂ ਆਪਣੀਆਂ ਭੇਜ ਦਿਓ, ਧਿਆਨ ਹੀ ਰੱਖਾਂਗੇ ਅਸੀਂ, ਵਧੀਆ ਧਿਆਨ ਰੱਖਾਂਗੇ, ਗੁਰੂ ਘਰ ਰੱਖਾਂਗੇ, ਲੰਗਰ ਪ੍ਰਸ਼ਾਦਾ ਵੀ ਚੱਜ ਨਾਲ ਹੀ ਮਿਲੂਗਾ।
ਹਾਂ, ਸ਼ਾਮਾਂ ਨੂੰ ਆ- ਰ- ਸਵੇਰੇ ਤੱਕ ਆ ਜਾਂਗੇ ਨਾ ਜਦੋਂ ਪਾਣੀ ਘਟ ਜੂ।
ਜੇ ਪਾਣੀ ਘਟ ਜਾਊਗਾ, ਤੁਸੀਂ ਇਹਨਾਂ ਕੋਲ ਫੋਨ ਹੋਊਗਾ, ਫੋਨ ਕਰਕੇ ਪੁੱਛ ਲਿਓ, ਅਸੀਂ ਆਪ ਛੱਡ ਜਾਂਗੇ।
ਹਾਂ,
ਇਹੋ ਜੀ ਕੋਈ ਗੱਲ ਨਹੀਂ, ਆ ਜਾਓ, ਛੱਡ ਜਾਓ, ਹਜੇ ਵੀ ਟਾਈਮ ਹੈਗਾ। ਜੇ ਵੱਧ ਗਿਆ,
ਚੱਲ ਮੇਰੀ ਭੈਣ ਆ ਜਾ, ਆ ਜਾ, ਚੱਲ ਆ।
ਚਲੋ ਫਟਾਫਟ ਆ ਜਾਓ, ਦੋਵੇਂ ਜਣੇ ਆ ਜਾਓ, ਤੂੰ ਵੀ ਆ ਜਾ ਕਾਕਾ।
ਕੀ ਹੈ?
ਹੁਣ
ਤੇ ਪਰਿਵਾਰ ਦੇ ਨਾਲ ਹੀ ਕਹਿੰਦੇ ਪਏ ਆ, ਬੀਬੀਆਂ ਆ ਜਾਓ, ਗੁਰਦੁਆਰਾ ਸਾਹਿਬ ਦੇ ਵਿੱਚ ਤੁਹਾਡਾ ਆਪਾਂ ਸੰਭਾਲ ਕਰਾਂਗੇ, ਕੋਈ ਗੱਲ ਨਹੀਂ, ਤੁਹਾਨੂੰ ਸਵੇਰੇ ਛੱਡ ਜਾਂਗੇ ਜਦੋਂ ਪਾਣੀ ਥੱਲੇ ਚੱਲ ਜਾਊਗਾ। ਪਰਿਵਾਰ ਦੀ ਜਾਨ ਬਚੂਗੀ ਤੇ ਕੁਝ ਕਰ ਸਕਦੇ ਹੋ ਜ਼ਿੰਦਗੀ 'ਚ, ਕਿ ਜਾਨ ਨਹੀਂ ਬਚੂਗੀ ਤੇ ਫਿਰ ਕੀ ਘਰ ਦਾ ਕਰ ਲੋਗੇ? ਘਰ ਨੇ ਤੇ ਇੱਥੇ ਹੀ ਰਹਿ ਜਾਣਾ ਆ।
ਅੰਕਲ ਜੀ, ਘਰ ਸਾਡਾ ਠੀਕ ਹੈ, ਇਹ ਮਾਲਕ ਸਾਡਾ ਦਾ ਘਰ ਆ, ਅਸੀਂ ਦਰਿਆਓਂ ਪਾਰੋਂ ਆਏ, ਹਿਸਾਬ ਲਾ ਲਓ।
ਉਹ ਸਾਨੂੰ ਪਤਾ ਹੈ ਜੀ।
ਠੀਕ ਹੈ, ਪਰ ਮੈਂ ਤੁਹਾਡੇ ਅੱਗੇ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਆ,
ਨਹੀਂ, ਹੱਥ ਹੀ ਜੋੜਨੇ ਸਾਡੀ।
ਸਾਨੂੰ ਆਸਰਾ ਬੜਾ ਸੋਹਣਾ, ਉੱਥੇ ਟਰਾਲੀ ਦਾਣੇ ਦੀ ਭਰੀ ਹੈ, ਸਿਲੰਡਰ ਵੀ ਰੱਖਿਆ ਵਿੱਚ, ਆਟਾ ਵੀ ਰੱਖਿਆ, ਬਿਸਤਰਾ ਬੁਸਤਰਾ ਸਭ ਕੁਝ ਇਹ ਟਰਾਲੀ 'ਚ
ਨਹੀਂ, ਮੈਂ ਉਹੀ ਤੁਹਾਨੂੰ ਕਹਿ ਰਿਹਾ ਕਿ ਜੇ ਪਾਣੀ ਵੱਧ ਗਿਆ, ਜੇ ਜੇ ਪਾਣੀ ਵੱਧ ਗਿਆ, ਦੇਖੋ ਮੇਰੀ ਗੱਲ ਸੁਣੋ, ਜੇ ਸਵੇਰ ਤੱਕ ਪਾਣੀ ਤਾਂ ਇੱਥੇ ਬਿਲਕੁਲ ਨਹੀਂ ਸੀਗਾ, ਹੁਣ ਆ ਗਿਆ ਨਾ ਤਿੰਨ ਤਿੰਨ ਚਾਰ ਚਾਰ ਫੁੱਟ, ਜੇ
ਉਹ ਰੱਖਿਆ ਆ।
ਆਹੋ,
ਹੋਰ ਵੱਧ ਗਿਆ ਫਿਰ ਫਿਰ ਆਪਾਂ ਕਿੱਥੇ ਜਾਵਾਂਗੇ?
ਵੱਧ ਗਿਆ ਦੋ ਫੁੱਟ ਤੱਕ।
ਫਿਰ ਇਹਨਾਂ ਵਾਸਤੇ ਤਾਂ ਸੋਚੋ, ਵਿਚਾਰੀਆਂ ਵਾਸਤੇ।
ਉਹ ਬਾਬਾ ਜੀ, ਕੀ ਹਾਲ ਜੋ?
ਆ ਪੌੜੀਆਂ ਹੈਗੀਆਂ ਤੇ ਜਾ ਕੇ ਮੈਂ ਕਿਹਾ ਤੁਸੀਂ ਐ
ਠੀਕ ਆ ਮਹਾਰਾਜ।
ਨਹੀਂ ਨਹੀਂ, ਸਾਨੂੰ ਬੀਬੀਆਂ, ਤੁਸੀਂ
ਕਰੋ।
ਬੀਬੀਆਂ ਭੇਜ ਦਿਓ ਨਾ, ਐਵੇਂ ਰਿਸਕ ਲਈਏ ਨਾ।
ਚੱਲੋ ਸਾਡੇ ਨਾਲ।
ਬੀਬੀਆਂ ਨੂੰ ਭੇਜ ਦਿਓ, ਚੰਗੇ ਰਵਾਂਗੇ ਆਪਾਂ।
ਬੀਬੀਆਂ ਭੇਜ ਦਿਓ। ਮੈਂ ਸਰ ਉਹ ਪੰਜ ਵਜੇ ਦਾ ਮੇਜਰ ਸਾਹਿਬ ਨੇ ਮੈਨੂੰ ਭੇਜਿਆ ਇਹਦੇ ਵਿੱਚ, ਤੇ ਮੈਂ ਉਹ ਕਾਲੇ ਦਾ ਬੜੇ ਜ਼ੋਰ ਨਾਲ ਕੱਢਿਆ ਸੋ ਪਰਿਵਾਰ।
ਇੱਕ ਤੂੰ ਛੋਟਾ ਬੱਚਾ ਹੈ, ਤੂੰ ਵੀ ਚੱਲ ਚੱਲ, ਤੂੰ ਵੀ
ਸਾਡੇ ਜੀ ਸੁੱਟ ਘਣੀਏ ਵੀ ਹੈਗੇ ਨਾ ਦਰਿਆਓਂ ਪਾਰ
ਉਹ ਵੀ ਕੱਢ ਲਿਆਉਣੇ, ਕੱਢ ਲਿਆਉਣੇ,
ਉਹਦੀ ਵੀ ਤੇ ਜਾਨ ਵੇਖੋ ਨਾ।
ਕੱਢਦੇ ਆ।
ਸਾਰਾ ਕੁਝ ਦੇਖੋ, ਜਦੋਂ ਪਾਣੀ ਉਹ ਲੱਥ ਗਿਆ, ਸਾਰਿਆਂ ਨੂੰ ਪਤਾ ਪਾਣੀ ਲੱਥ ਜਾਣਾ ਹੈ।
ਕੱਢ ਲਿਆਉਣੇ। ਉੱਥੇ ਬਾਹਰ ਆ, ਕੱਢ ਲਿਆਉਣੇ,
ਹਿਸਾਬ ਲਾ ਲਓ, ਕੱਲ ਦੀ ਰੋਟੀ ਪਾਣੀ ਕੋਈ ਨਹੀਂ ਜਗ੍ਹਾ, ਡੰਗਰ ਸਾਡੇ ਰੁੜ ਗਏ।
ਕੱਢ ਲਿਆਉਣੇ, ਕੱਢ ਲਿਆਉਣੇ ਆ ਮੈਡਮ।
ਦੀਕਸ਼ੂ ਜੀ। ਹਾਂਜੀ।
ਭੁੱਖੇ ਭਾਣੇ ਦੀ ਗੱਲ ਨਹੀਂ, ਤੇ ਗੁਰਦੁਆਰਾ ਸਾਹਿਬ 'ਚ ਲੰਗਰ ਲੱਗਾ ਹੈ,
ਹੈਲੋ।
ਲੰਗਰ ਹੈ, ਸਾਰਾ ਕੁਝ ਹੈ, ਚੰਗਾ ਪਰ
ਆਂਦੀ ਆਂਦੀ ਦੀਕਸ਼ਿਤ ਜੀ, ਮੈਂ ਤੁਹਾਨੂੰ ਵੀਡੀਓ ਭੇਜੀ ਆ ਤੁਹਾਨੂੰ ਮੈਂ।
ਆਪਾਂ ਖਵਾ ਦਿੰਨੇ ਆ ਜਾ ਕੇ, ਤੁਸੀਂ ਹੁਣ ਤੇ ਚੱਲੋ ਸਾਡੇ ਨਾਲ।
ਦਰਿਆਓਂ ਪਾਰ ਆ,
ਕਿੱਥੇ?
ਅਸੀਂ ਉਹਨਾਂ ਨੂੰ ਵੀ ਲੈ ਆਉਨੇ ਆ,
ਆ ਦਰਿਆਓਂ ਪਾਰ ਘੜੀਆਂ ਬੇਟ ਪੈਂਦਾ ਆ।
ਹਾਂ, ਉਹਨਾਂ ਨੂੰ ਵੀ ਕੱਢਾਂਗੇ, ਹੈਲੀਕਾਪਟਰ ਆ ਰਿਹਾ, ਉਹਨਾਂ ਨੂੰ ਵੀ ਲੈ ਕੇ ਆਵਾਂਗੇ,
ਉਹਨਾਂ ਨੂੰ ਵੀ ਲੈ ਆਉਨੇ ਆ ਜਾ ਕੇ।
ਬੋਟ ਰਾਹੀਂ ਕੱਢ ਲਿਆਉਣਾ।
ਹੈਲੀਕਾਪਟਰ ਰਾਹੀਂ ਲੈ ਕੇ ਆਵਾਂਗੇ ਉਹਨਾਂ ਨੂੰ।
ਆਓ ਆਓ, ਤੁਸੀਂ ਆਓ,
ਤੁਸੀਂ ਹੁਣ ਤੁਸੀਂ ਤੇ ਚੱਲੋ,
ਤੁਸੀਂ ਤਾਂ ਚੱਲੋ ਪਹਿਲਾਂ,
ਆਓ। ਮੈਂ ਕਿਹਾ ਏਦਾਂ ਨਾ ਰਿਸਕ ਲਓ, ਆ ਜਾਓ, ਆ ਜਾਓ, ਆ ਜਾਓ।
ਆ ਜਾਓ, ਉਹਨਾਂ ਨੂੰ ਵੀ ਲੈ ਆਉਨੇ ਆ।
ਚਲੋ ਸ਼ਾਬਾਸ਼,
ਇਹਦਾ ਵੀ ਕੱਢੋ ਕੋਈ ਨਹੀਂ, ਤੁਸੀਂ
ਹਾਂਜੀ।
ਚਲੋ ਚਲੋ ਬਾਪੂ
ਚਲੋ
ਆਪ ਕੱਢਿਆ
ਜੀ।
ਸ਼ਾਬਾਸ਼।
ਕਰੋ, ਬਾਕੀ ਬੱਚੇ ਬੁੱਚੇ ਕੱਢਣਗੇ।
ਬੱਚੇ ਬੁੱਚੇ ਕੱਢੀਏ ਆਪਾਂ, ਕਿਉਂ ਆਪਾਂ
ਜਾਓ ਤੁਸੀਂ ਜਾਏਗਾ, ਮੈਂ ਰਹਿਣਾ ਜੀ, ਮੈਂ ਰਹਿਣਾ ਜੀ, ਮੈਂ ਨਹੀਂ ਜਾਣਾ।
ਨਹੀਂ ਨਹੀਂ, ਮੇਰੀ ਗੱਲ ਸੁਣੋ।